Ravinder Singh Gill, C F community facilitator, Swachh Bharat Mission. ਮੈਂ ਦੋ ਯੂ ਐਲ ਬੀ ਦੇਖ ਰਿਹਾ, ਪਾਇਲ ਤੇ ਮਲੌਦ, ਜਿਹਦੇ ਵਿੱਚ ਅਸੀਂ ਸਾਰਾ ਸਵੱਛ ਭਾਰਤ ਮਿਸ਼ਨ ਦਾ ਜਿੰਨਾ ਪ੍ਰੋਗਰਾਮ ਚੱਲ ਰਿਹਾ ਉਹ ਦੇਖ ਰਹੇ ਹਾਂ। ਤੇ ਅੱਜ ਸਾਡਾ ਜਿਹੜਾ ਮਲੌਦ ਅਸੀਂ ਐਕਟੀਵਿਟੀ ਸੀ, ਜੋ ਸਾਡੀਆਂ ਇੱਕ ਜੁਲਾਈ ਤੋਂ ਇਕੱਤੀ ਜੁਲਾਈ, ਬਿਮਾਰ ਸਫਾਈ ਅਪਣਾਓ ਬਿਮਾਰੀ ਭਜਾਓ, ਇਹ ਇੱਕ ਜੁਲਾਈ ਤੋਂ ਇਕੱਤੀ ਜੁਲਾਈ ਤੱਕ ਪ੍ਰੋਗਰਾਮ ਪੂਰਾ ਉਲੀਕਿਆ ਗਿਆ, ਜੋ ਸਾਡੇ ਈਓ ਸਾਹਿਬ ਹਰਨਰਿੰਦਰ ਸਿੰਘ ਤੇ ਸ਼੍ਰੀਮਤੀ ਸੋਨੀਆ, ਪ੍ਰਧਾਨ ਸੋਨੀਆ ਗੋਇਲ ਦੇ ਰਹਿਨੁਮਾਈ ਹੇਠ ਅਸੀਂ ਮਲੌਦ ਵਿਖੇ ਇਹ ਅੱਜ ਸ਼ੁਰੂਆਤ ਕੀਤੀ ਹੈ। ਤੇ ਅੱਜ ਸਾਡਾ ਜਿਹੜਾ ਮੇਨ ਸੀਗਾ ਦੂਜੇ ਦਿਨ ਦਾ ਪ੍ਰੋਗਰਾਮ, ਉਹਦੇ ਵਿੱਚ ਸੀਗਾ ਕਿ ਰੈਲੀ ਕੱਢਣੀ ਸੀ ਅਸੀਂ ਸਾਰੇ ਬਾਜ਼ਾਰ ਦੇ ਵਿੱਚ, ਤੇ ਅਸੀਂ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਲੈ ਕੇ ਨਾਲ ਤੇ ਨਾਲ ਆਪਣਾ ਸਾਰਾ ਸਟਾਫ ਤੇ ਆਪਣੇ ਸਫਾਈ ਸੇਵਕ ਤੇ ਸਾਡੇ ਪ੍ਰਧਾਨ ਸੋਨੀਆ ਸ੍ਰੀ ਸੋਨੀਆ ਗੋਇਲ ਜੀ ਤੇ ਸਾਰਿਆਂ ਨੇ ਅਸੀਂ ਰਲ ਕੇ ਮੇਨ ਬਾਜ਼ਾਰ ਮਲੌਦ ਦੇ ਵਿੱਚ ਦੀ ਰੈਲੀ ਕੱਢੀ ਹੈ, ਜਿਹਦਾ ਸਾਰਾ ਮੈਸੇਜ ਇਹ ਦਿੱਤਾ ਗਿਆ ਕਿ ਹਰ ਘਰ ਆਪਣਾ ਕੂੜਾ ਜਿਹੜਾ ਅਲੱਗ-ਅਲੱਗ ਰੱਖੇ, ਗਿੱਲਾ ਤੇ ਸੁੱਕਾ। ਮਤਲਬ ਕਿ ਗਿੱਲਾ ਜਿਹੜਾ ਕਿ ਜਿਹਦੇ 'ਚ ਸਬਜ਼ੀਆਂ ਦੇ ਛਿਲਕੇ, ਪਿਆਜ਼ ਦੇ ਛਿਲਕੇ, ਚਾਹ ਪੱਤੀ, ਆਂਡੇ ਦੇ ਛਿਲਕੇ, ਸਾਰਾ ਇਹ ਗਿੱਲੇ ਦੇ ਵਿੱਚ ਆਉਂਦਾ, ਤੇ ਜਿਹੜਾ ਸੁੱਕਾ ਉਹਦੇ ਵਿੱਚ ਜਿੰਨੇ ਵੀ ਲਿਫਾਫੇ ਜਾਂ ਕੋਈ ਗੱਤਾ ਜਾਂ ਕੋਈ ਹੋਰ ਮਟੀਰੀਅਲ ਆ, ਉਹ ਸੁੱਕੇ 'ਚ ਆਉਂਦਾ। ਇਹਦੇ ਬਾਰੇ ਡਿਟੇਲ 'ਚ ਅਸੀਂ ਲੋਕਾਂ ਨੂੰ ਸਮਝਾਇਆ, ਦੱਸਿਆ ਵੀ ਹੈ। ਤੇ ਨਾਲ ਅਸੀਂ ਮੇਨ ਸਾਡਾ ਸੀਗਾ ਪਲਾਸਟਿਕ ਹਟਾਓ। ਪਲਾਸਟਿਕ ਦੇ ਵਿੱਚ ਅਸੀਂ ਵੀ ਪੋਲੀਥੀਨ ਜਿਹੜਾ ਯੂਜ਼ ਹੋ ਰਿਹਾ, ਇਹ ਸਭ ਤੋਂ ਵੱਡਾ ਕਾਰਨ ਹੈਗਾ ਕੂੜੇ ਦੇ ਮਿਕਸ ਹੋਣ ਦਾ, ਕਿਉਂਕਿ ਹਰ ਇੱਕ ਜੋ ਵੀ ਕੋਈ ਸਬਜ਼ੀ ਲੈਣ ਜਾਂਦਾ ਰੇਹੜੀਆਂ ਫੜੀਆਂ ਜਾਂ ਹੋਟਲਾਂ ਤੋਂ, ਹਰ ਕੋਈ ਪੋਲੀਥੀਨ ਦੇ ਵਿੱਚ ਲੈ ਕੇ ਆਉਂਦਾ, ਤੇ ਉਹ ਪੋਲੀਥੀਨ ਦੇ ਵਿੱਚ ਹੀ ਆ ਕੇ ਸਾਰਾ ਕੂੜਾ ਫਿਰ ਘਰ ਵਾਲੇ ਉਹਦੇ 'ਚ ਬੰਦ ਕਰ ਦਿੰਦੇ ਆ। ਪਹਿਲੀ ਗੱਲ ਤਾਂ ਅਸੀਂ ਪੋਲੀਥੀਨ ਬੈਨ ਹੋਇਆ ਹੋਇਆ ਉੱਪਰੋਂ ਕਾਫੀ ਦੇਰ ਦੇ ਤੇ ਬੈਨ ਲੱਗਿਆ ਹੋਇਆ। ਅਸੀਂ ਸਾਰੇ ਬਾਜ਼ਾਰ ਦੇ ਵਿੱਚ ਜਿੰਨੇ ਰੇਹੜੀਆਂ ਵਾਲੇ ਨੇ, ਹੋਰ ਨੇ, ਹੋਟਲਾਂ ਵਾਲੇ ਨੇ, ਉਹਨਾਂ ਨੂੰ ਵੀ ਇਹ ਪੂਰਾ ਸਮਝਾਇਆ ਕਿ ਇਹਦੀ ਵਰਤੋਂ ਨਹੀਂ ਕਰਨੀ। ਅਗਰ ਕੋਈ ਕਰਦਾ ਪਾਇਆ ਗਿਆ ਤਾਂ ਅਸੀਂ ਉਹਦਾ ਮੌਕੇ ਤੇ ਹੀ ਬਣਦਾ ਚਲਾਨ ਕੱਟਿਆ ਜਾਵੇਗਾ। ਸੋ ਲੋਕ ਸਾਨੂੰ ਸ਼ਹਿਰ ਵਾਸੀਆਂ ਨੇ ਵੀ ਬੜਾ ਇਹ 'ਚ ਸਹਿਯੋਗ ਦਿੱਤਾ ਤੇ ਉਮੀਦ ਕਰਦੇ ਹਾਂ ਕਿ ਸਾਡੇ ਨਾਲ ਸਹਿਯੋਗ ਦੇਣ 'ਚ ਮਦਦ ਕਰਨਗੇ। ਤੇ ਅਸੀਂ ਇੱਕ ਬੱਚਿਆਂ ਨੂੰ ਉਹ ਵੀ ਅਸੀਂ ਸਾਈਟ ਵਿਖਾਈ ਹੈ ਜਿੱਥੇ ਸਾਡਾ ਐਮ ਆਰ ਐਫ ਸੈਂਟਰ ਬਣਿਆ ਹੋਇਆ ਹੈ, ਪਿਟਸ ਬਣੀਆਂ ਹੋਈਆਂ ਨੇ। ਜੋ ਅਸੀਂ ਘਰਾਂ ਦਾ ਕੂੜਾ ਰੇਹੜੀਆਂ ਵਾ ਸਾਡੇ ਰੇਹੜੀਆਂ ਵਾਲੇ ਲੈ ਕੇ ਉੱਥੇ ਕੰਪੋਸਟ ਪਿਟਸ ਤੇ ਲੈ ਕੇ ਆਉਂਦੇ ਨੇ, ਉਹ ਅਸੀਂ ਬੱਚਿਆਂ ਨੂੰ ਲਿਜਾ ਕੇ ਉਸ ਸਾਈਟ ਤੇ ਦਿਖਾਇਆ ਕਿ ਅਸੀਂ ਤੁਹਾਡਾ ਜਿਹੜਾ ਘਰਾਂ ਦਾ ਕੂੜਾ ਹੈ, ਉਹਨੂੰ ਅਸੀਂ ਕੀ ਕਰਦੇ ਹਾਂ, ਕਿੱਦਾਂ ਉਹਦੀ ਪ੍ਰੋਸੈਸਿੰਗ ਕਰਦੇ ਹਾਂ, ਕੰਪੋਸਟ ਪਿਟਾਂ 'ਚ ਪਾ ਕੇ ਫਿਰ ਉਹਨੂੰ ਅਸੀਂ ਕਿਵੇਂ ਉਹਦੀ ਖਾਦ ਤਿਆਰ ਕਰਦੇ ਹਾਂ, ਤੇ ਜਿਹੜਾ ਡਰਾਈ ਵੀ ਸੁੱਕਾ ਕੂੜਾ ਹੈ, ਉਹਦੀਆਂ ਅਸੀਂ ਬੇਲਸ ਬਣਾ ਕੇ ਪੋਲੀਥੀਨ ਵਗੈਰਾ ਦੀਆਂ ਗੱਠਾਂ ਬਣ ਜਾਂਦੀਆਂ ਨੇ। ਗੱਠਾਂ ਬਣਾ ਕੇ ਫਿਰ ਅਸੀਂ ਦੁਰਾਹੇ ਅਹੂਜਾ ਫੈਕਟਰੀ ਹੈ, ਉਹਨਾਂ ਨੂੰ ਅਸੀਂ ਦੋ ਰੁਪਏ ਕਿੱਲੋ ਦੇ ਹਿਸਾਬ ਨਾਲ ਸੇਲ ਕਰਦੇ ਹਾਂ। ਮੇਨ ਸਾਡਾ ਪਰਪਜ਼ ਇਹੀ ਹੈ ਕਿ ਜਿੰਨਾ ਵੀ ਕੂੜਾ ਹੈ, ਉਹਦੇ ਦਾ ਉਹਦਾ ਨਾਲ ਦੀ ਨਾਲ ਨਿਪਟਾਰਾ ਹੋ ਜਾਵੇ, ਤਾਂ ਕਿ ਕਿਤੇ ਵੀ ਕੋਈ ਕੂੜੇ ਦਾ ਢੇਰ ਇਨ ਫਿਊਚਰ ਨਾ ਲੱਗੇ। ਸੋ ਸਾਡਾ ਮੇਨ ਵਾਤਾਵਰਨ ਨੂੰ ਬਚਾਉਣਾ, ਰੁੱਖ ਲਗਾਉਣਾ। ਇਹ ਹੁਣ ਅਸੀਂ ਅਗਾਂਹ ਰੁੱਖ ਵੀ ਲਗਾਉਣੇ ਨੇ। ਇਹ ਸਾਡੀਆਂ ਇਕੱਤੀ ਜੁਲਾਈ ਤੱਕ ਸਾਰੀਆਂ ਐਕਟੀਵਿਟੀਆਂ ਚੱਲੀ ਜਾਣੀਆਂ ਨੇ। ਅਸੀਂ ਜਿਹੜੀ ਕੰਪੋਸਟ ਤਿਆਰ ਕਰਨੀ ਹੈ, ਉਹ ਵੀ ਅਸੀਂ ਵਿੱਚ ਵਿੱਚ ਲੋਕਾਂ ਨੂੰ ਸਟਾਲ ਲਗਾ ਕੇ ਬੱਸ ਸਟੈਂਡ ਜਾਂ ਹੋਰ ਜਾ ਕੇ ਲੋਕਾਂ ਦੇ ਵਿੱਚ ਜਾਂ ਸਕੂਲਾਂ 'ਚ ਜਾ ਕੇ ਅਸੀਂ ਉਹਨਾਂ ਨੂੰ ਡਿਸਟਰੀਬਿਊਟ ਕਰਾਂਗੇ। ਕੰਪੋਸਟ ਤਿਆਰ ਕੀਤੀ ਹੈ ਜਿਹੜੀ ਅਸੀਂ ਆ, ਉਹ ਛਾਣੀ ਵੀ ਪਈ ਹੈ, ਪੈਕਿੰਗ ਕਰਕੇ ਅਸੀਂ ਲੋਕਾਂ ਨੂੰ ਉਹ ਵੀ ਵੰਡਾਂਗੇ। ਤੇ ਅਸੀਂ ਪੋਲ ਪੋਲੀਥੀਨ ਦੀ ਥਾਂ ਤੇ ਅਲਟਰਨੇਟਿਵ ਜਿਹੜਾ ਕਿ ਜਿਹੜੇ ਕੱਪੜੇ ਦੇ ਥੈਲੇ ਵੀ ਅਸੀਂ ਸਿਲਾਏ ਹੋਏ ਨੇ, ਤੇ ਕੱਪੜੇ ਦੇ ਅਸੀਂ ਲੋਕਾਂ ਨੂੰ ਡਿਸਟਰੀਬਿਊਟ ਕਰਾਂਗੇ ਕਿ ਤੁਸੀਂ ਪੋਲੀਥੀਨ ਨਾ ਵਰਤੋ, ਇਹ ਕੱਪੜੇ ਦੇ ਯੂਜ਼ ਕਰੋ ਤੇ ਰੁੱਖ ਲਗਾਓ। ਰੁੱਖ ਵੀ ਅਸੀਂ ਕਾਫੀ ਮੰਗਾ ਚੁੱਕੇ ਹਾਂ, ਤੇ ਇਹ ਵੀ ਸਾਡੀ ਵਿੱਚ ਐਕਟੀਵਿਟੀਆਂ 'ਚ ਰਹੇਗਾ ਕਿ ਅਸੀਂ ਜਿੰਨੀਆਂ ਵੀ ਕੋਈ ਸਾਡੇ ਗਾਰਬੇਜ ਵਲਨਰੇਬਲ ਪੁਆਇੰਟ ਨੇ, ਉਹਨਾਂ ਨੂੰ ਸਾਫ਼ ਕਰਾ ਕੇ ਉਹ 'ਤੇ ਅਸੀਂ ਪਲਾਂਟੇਸ਼ਨ ਕਰਾਂਗੇ, ਉਹਨਾਂ ਦਾ ਸੁੰਦਰੀਕਰਨ ਕਰਾਂਗੇ। ਹੋਰ ਵੀ ਕਿਤੇ ਖਾਲੀ ਥਾਵਾਂ ਤੇ ਜਿੱਥੇ ਵੀ ਕਿਤੇ ਕੋਈ ਬੂਟਾ ਲੱਗਣ ਵਾਲਾ ਹੋਇਆ, ਅਸੀਂ ਸਾਰੇ ਥਾਵਾਂ ਤੇ ਬੂਟੇ ਲਗਾਵਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ, thank you.